ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਫੋਟੋ ਜਿਹੜੀ ਆ, ਉਹ ਸੀਨ ਤੋਂ ਹਟਾ ਦਿੱਤੀ ਗਈ, ਉਹ ਆਫਿਸਾਂ ਤੋਂ ਹਟਾ ਦਿੱਤੀ ਗਈ। ਦੇਸ਼ ਦੇ ਦਲਿਤਾਂ ਦਾ ਬਹੁਤ ਵੱਡੇ ਪੱਧਰ ਤੇ ਅਪਮਾਨ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਕਰ ਰਹੀ ਹੈ। ਜਦੋਂ ਤੋਂ ਭਾਰਤੀ ਜਨਤਾ ਪਾਰਟੀ ਦੇਸ਼ ਦੇ ਵਿੱਚ ਆਈ ਆ, ਦਲਿਤਾਂ ਦੇ ਉੱਤੇ ਵੱਡੇ ਹਮਲੇ ਹੋ ਰਹੇ ਨੇ, ਅਤਿਆਚਾਰ ਹੋ ਰਹੇ ਨੇਗੇ, ਬਹੁਤ ਜਗ੍ਹਾ ਤੇ ਬਲਾਤਕਾਰ ਹੋ ਰਹੇ ਨੇਗੇ।
ਅਸੀਂ ਆਪਣੇ ਸਿਆਸੀ ਵਿਰੋਧੀਆਂ ਦੀ ਇਸ ਜਿਹੜੀ ਇਹਨਾਂ ਨੇ ਪੇਸ਼ਕਸ਼ ਰੱਖੀ, ਅਸੀਂ ਉਹਨੂੰ ਐਕਸੈਪਟ ਕਰ ਜੀ। ਅਸੀਂ ਸਪੋਰਟ ਕਰ ਸਾਰਿਆਂ ਨੂੰ ਜਿਨ੍ਹਾਂ ਨੇ ਕਨਸਟੀਟਿਊਸ਼ਨ ਲੈ ਕੇ ਆਂਦੀ, ਜਿਸ ਦੇ ਅਧੀਨ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਪ੍ਰਾਈਮ ਮਿਨਿਸਟਰ ਬਣੇ ਨੇ, ਅਮਿਤ ਸ਼ਾਹ ਜੀ ਹੋਮ ਮਿਨਿਸਟਰ ਬਣੇ ਨੇ, ਮਿਸਿਸ ਰੇਖਾ ਗੁਪਤਾ ਚੀਫ ਮਿਨਿਸਟਰ ਬਣੇ ਨੇ, ਇੱਕ ਦਿਨ ਵੀ ਨਹੀਂ ਲਾਇਆ ਜੀ। ਜੇ ਬਸ ਚੱਲਦਾ, ਜੇ ਭਾਰਤੀ ਜਨਤਾ ਪਾਰਟੀ ਦੋ ਥਰਡ ਮੈਜੋਰਿਟੀ ਲੈ ਜਾਂਦੀ ਤੇ ਚੀਮਾ ਸਾਹਿਬ, ਇਹ ਕਨਸਟੀਟਿਊਸ਼ਨ ਵੀ ਇਹਨਾਂ ਖਤਮ ਕਰ ਦਿੱਤੀ।
ਸਪੀਕਰ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ। ਮੈਂ ਇੱਕ ਬੜਾ ਇੰਪੋਰਟੈਂਟ ਇਸ਼ੂ ਆ ਦੇਸ਼ ਦਾ, ਦੇਸ਼ ਦੀ ਜਿਹੜੀ ਰਾਜਧਾਨੀ ਉਹ ਦਿੱਲੀ ਆ ਔਰ ਦੇਸ਼ ਦੀ ਦਿੱਲੀ ਦੀ ਰਾਜਧਾਨੀ ਦੇ ਵਿੱਚ ਹੁਣੇ-ਹੁਣੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ ਆ ਔਰ ਦਿੱਲੀ ਦੀ ਰਾਜਧਾਨੀ ਦੇ ਅੰਦਰ ਜਿੰਨੇ ਵੀ ਆਫਿਸ ਸੀਗੇ ਪੰਜਾਬ ਦੇ ਅੰਦਰ, ਸਾਰੇ ਆਫਿਸਾਂ ਦੇ ਅੰਦਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਫੋਟੋ ਜਿਹੜੀ ਆ ਉਹ ਸੁਸ਼ੋਭਿਤ ਸੀ। ਕੱਲ ਦੋ ਦਿਨ ਪਹਿਲਾਂ ਜਦੋਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇ ਮੁੱਖ ਮੰਤਰੀ ਸਾਹਿਬ ਨੇ ਜਾਂ ਮੰਤਰੀ ਸਾਹਿਬਾਨ ਨੇ ਆਪਣੇ ਅਹੁਦੇ ਸੰਭਾਲੇ, ਆਪਣੇ ਆਫਿਸ ਜਿਹੜੇ ਨੇਗੇ ਉਹ ਸੰਭਾਲੇ, ਔਰ ਉਸ ਸਮੇਂ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਫੋਟੋ ਜਿਹੜੀ ਆ ਉਹ ਸੀਨ ਤੋਂ ਹਟਾ ਦਿੱਤੀ ਗਈ, ਉਹ ਆਫਿਸਾਂ ਚੋਂ ਹਟਾ ਦਿੱਤੀ ਗਈ। ਤਾਂ ਮੈਂ ਸਮਝਦਾ ਦੇਸ਼ ਦੇ ਦਲਿਤਾਂ ਦਾ ਬਹੁਤ ਵੱਡੇ ਪੱਧਰ ਤੇ ਅਪਮਾਨ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਕਰ ਰਹੀ ਆ। ਜਦੋਂ ਤੋਂ ਭਾਰਤੀ ਜਨਤਾ ਪਾਰਟੀ ਦੇਸ਼ ਦੇ ਵਿੱਚ ਆਈ ਆ, ਦੇਸ਼ ਦੇ ਅੰਦਰ ਵੱਖ-ਵੱਖ ਸੂਬਿਆਂ ਦੇ ਅੰਦਰ ਦਲਿਤਾਂ ਦੇ ਉੱਤੇ ਵੱਡੇ ਹਮਲੇ ਹੋ ਰਹੇ ਨੇ, ਅਤਿਆਚਾਰ ਹੋ ਰਹੇ ਨੇਗੇ, ਬਹੁਤ ਜਗ੍ਹਾ ਤੇ ਬਲਾਤਕਾਰ ਹੋ ਰਹੇ ਨੇਗੇ ਔਰ ਦੇਸ਼ ਦੇ ਸੰਵਿਧਾਨ ਦੇ ਨਾਲ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਛੇੜਛਾੜ ਕਰ ਰਹੀ ਹੈ। ਬਹੁਤ ਵੱਡੀ ਇੱਕ ਡਿਬੇਟ ਜਿਹੜੀ ਆ ਉਹ ਦੇਸ਼ ਦੇ ਅੰਦਰ ਚੱਲ ਰਹੀ ਆ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਦੇਸ਼ ਦਾ ਸੰਵਿਧਾਨ ਬਦਲਣਾ ਚਾਹੁੰਦੀ ਆ। ਬਹੁਤ ਵੱਡੀ ਮੂਵਮੈਂਟ, ਬਹੁਤ ਵੱਡੇ ਸੈਮੀਨਾਰ ਦੇਸ਼ ਦੇ ਅੰਦਰ ਹੋ ਰਹੇ ਨੇਗੇ ਔਰ ਉਹਦਾ ਸਬੂਤ ਜਿਹੜਾ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਦੇਸ਼ ਦੇ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਨੇ ਪੇਸ਼ ਕੀਤਾ, ਜਦੋਂ ਇੱਕ ਡਿਬੇਟ ਦੇ ਅੰਦਰ ਕਿਸ ਤਰ੍ਹਾਂ ਉਹਨਾਂ ਨੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਅਪਮਾਨ ਕੀਤਾ, ਕਿਸ ਤਰ੍ਹਾਂ ਉਹਨੂੰ ਬੇਇੱਜ਼ਤ ਕੀਤਾ ਗਿਆ, ਇਹ ਦੇਸ਼ ਦੇ ਸਾਹਮਣੇ ਆ। ਔਰ ਉਸ ਤੋਂ ਬਾਅਦ ਉਸ ਘਟਨਾ ਦਾ ਅਸਰ ਕੀ ਹੋਇਆ ਸਪੀਕਰ ਸਾਹਿਬ? ਉਹਦਾ ਅਸਰ ਪੰਜਾਬ 'ਚ ਹੋਇਆ, ਉਹਦਾ ਅਸਰ ਬਹੁਤ ਥਾਵਾਂ ਤੇ ਹੋਇਆ। ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਅੰਮ੍ਰਿਤਸਰ ਦੇ ਅੰਦਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਬੁੱਤ ਨੂੰ ਤੋੜਨ ਦਾ ਯਤਨ ਕੀਤਾ ਗਿਆ, ਅਪਮਾਨ ਕੀਤਾ ਗਿਆ। ਮੈਂ ਧੰਨਵਾਦ ਕਰਦਾਗਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਮਾਨਯੋਗ ਮੁੱਖ ਮੰਤਰੀ ਸਾਹਿਬ ਦਾ, ਕਿ ਉਹਨਾਂ ਨੇ ਤੁਰੰਤ ਕਾਰਵਾਈ ਕਰਦੇ ਹੋਏ ਉਹ ਜਿਹੜਾ ਦੋਸ਼ੀ ਸੀਗਾ ਫੜ ਕੇ ਉਹਨੂੰ ਜੇਲ੍ਹ 'ਚ ਡੱਕਿਆ, ਉਹਦੇ ਖਿਲਾਫ ਕਾਰਵਾਈ ਹੋਈ। ਜੇਕਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੁੰਦੀ, ਜੇਕਰ ਬੀਜੇਪੀ ਦੀ ਸਰਕਾਰ ਹੁੰਦੀ, ਤਾਂ ਮੈਂ ਸਮਝਦਾ ਉਸ ਦੋਸ਼ੀ ਨੂੰ ਸਨਮਾਨਿਤ ਕਰਨਾ ਸੀ ਉਹਨਾਂ ਨੇ, ਉਸ ਦੋਸ਼ੀ ਨੂੰ ਬਚਾਉਣਾ ਸੀਗਾ।
ਕਿਉਂਕਿ ਦੇਸ਼ ਦੇ ਅੰਦਰ ਭਾਰਤੀ ਜਨਤਾ ਪਾਰਟੀ ਚਾਹੁੰਦੀ ਆ ਕਿ ਦੇਸ਼ ਦਾ ਸੰਵਿਧਾਨ ਖਤਮ ਹੋਵੇ। ਬਹੁਤ ਸਾਰੀਆਂ ਇੰਸਟੀਟਿਊਸ਼ਨ ਨੂੰ ਆਲਰੇਡੀ ਭਾਰਤੀ ਜਨਤਾ ਪਾਰਟੀ ਨੇ ਤਬਾਹ ਕੀਤਾ ਹੋਇਆਗਾ, ਬਹੁਤ ਸਾਰੀਆਂ ਲਗਾਤਾਰ ਤਬਾਹ ਕਰਨ ਤੇ ਲੱਗੀ ਹੋਈ ਆ। ਕਦੇ ਵਨ ਨੇਸ਼ਨ ਵਨ ਇਲੈਕਸ਼ਨ ਦੀ ਗੱਲ ਚੱਲਦੀ ਆ। ਇਹ ਸਾਰਾ ਕੁਝ ਜੋ ਸੰਵਿਧਾਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਬਣਾਇਆ ਸੀ, ਉਹਨੂੰ ਖਤਮ ਕਰਨ ਦੀ ਇੱਕ ਚਾਲ ਆ। ਜੋ ਦਲਿਤ ਲੋਕਾਂ ਨੂੰ, ਜੋ ਗਰੀਬ ਲੋਕਾਂ ਨੂੰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਸੰਵਿਧਾਨ ਦੇ ਅੰਦਰ ਹੱਕ ਲੈ ਕੇ ਦਿੱਤੇ ਸੀਗੇ, ਉਹਨਾਂ ਨੂੰ ਖਤਮ ਕਰਨ ਦੀ ਕੋਝੀ ਚਾਲ ਜਿਹੜੀ ਆ, ਉਹ ਭਾਰਤੀ ਜਨਤਾ ਪਾਰਟੀ ਰਚ ਰਹੀ ਆ। ਮੈਂ ਸਮਝਦਾ ਇਹ ਸੰਵਿਧਾਨ, ਇਹ ਸਾਡੀ ਵਿਧਾਨ ਸਭਾ ਇਕਜੁੱਟ ਹੋ ਕੇ, ਇਕਮੁੱਠ ਹੋ ਕੇ ਇੱਕ ਜਿਹੜਾ ਨਿੰਦਾ ਪ੍ਰਸਤਾਵ ਆ, ਉਹ ਪਾਸ ਕਰੇ, ਕਿਉਂਕਿ ਇਹ ਬਹੁਤ ਜ਼ਰੂਰੀ ਆ। ਅੱਜ ਦੇਸ਼ ਦੇ ਸੰਵਿਧਾਨ ਨੂੰ ਖਤਰਾ ਗਾ। ਕੱਲੀ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਫੋਟੋ ਲਾਉਣ ਦਾ ਇਹ ਸਬੂਤ ਆ ਕਿ ਹੌਲੀ ਹੌਲੀ ਭਾਰਤੀ ਜਨਤਾ ਪਾਰਟੀ ਇਸ ਕਦਮ ਵੱਲ ਵਧ ਰਹੀ ਆ। ਸੋ ਮੈਂ ਤਾਂ ਸਭ ਤੋਂ ਇਹੀ ਤਵੱਕੋ ਕਰੂੰਗਾ ਕਿ ਜੇ ਮੇਰੀ ਇਸ ਮੰਗ ਨਾਲ ਸਹਿਮਤ ਨੇ ਤਾਂ ਇਹ ਵਿਧਾਨ ਸਭਾ ਜਿਹੜੀ ਆ, ਇੱਕ ਨਿੰਦਾ ਪ੍ਰਸਤਾਵ ਪਾਸ ਕਰਕੇ ਦੇਸ਼ ਦੇ ਰਾਸ਼ਟਰਪਤੀ ਸਾਹਿਬ ਨੂੰ ਭੇਜੇ ਕਿ ਭਾਰਤੀ ਜਨਤਾ ਪਾਰਟੀ ਨੂੰ ਇਸ ਤਰ੍ਹਾਂ ਦੇ ਜਿਹੜੇ ਹੱਥਕੰਡੇ ਨੇ, ਉਹ ਤੁਰੰਤ ਰੋਕਣੇ ਚਾਹੀਦੇ ਨੇ। ਮੇਰਾ ਇਹ ਪ੍ਰਸਤਾਵ ਜਿਹੜਾ ਮੈਂ ਸਦਨ ਦੇ ਅੰਦਰ ਰੱਖ ਦਾਂਗਾ।
ਅਹ ਜੇ ਆਪਾਂ ਬਾਜਵਾ ਜੀ, ਜੇ ਆਪਾਂ ਇਹ ਪ੍ਰਸਤਾਵ ਜ਼ੀਰੋ ਆਵਰ ਤੋਂ ਬਾਅਦ ਲੈ ਲਈਏ, ਅਹ, ਬਾਕੀ ਜਿਵੇਂ ਹਾਂਜੀ ਬਾਅਦ ਚ ਮੇਰੇ ਖਿਆਲ ਬਾਜਵਾ ਜੀ ਤੁਸੀਂ ਵੀ ਉਦੋਂ ਨਹੀਂ ਆਪਾਂ ਵਿਲ ਨਹੀਂ ਨਹੀਂ will have debate. ਹਾਂ ਹਾਂ ਜੀ, ਮੰਤ- ਇੱਕ ਮਿੰਟ ਮੰਤਰੀ ਜੀ।
ਬਿਲਕੁਲ, ਇਹਦੇ ਤੇ ਜੇ ਤੁਸੀਂ ਡਿਬੇਟ ਕਰਾਉਣੀ ਚਾਹੁੰਦੇ ਹੋ ਤਾਂ ਮੈਂ ਸਮਝਦਾ ਜ਼ੀਰੋ ਆਵਰ ਦੇ ਦੌਰਾਨ, zero hour ਤੋਂ ਬਾਹਰ Debate ਕਰਾ ਲਓ ਤਾਂ ਕਿ ਪੰਜਾਬ ਦੇ ਲੋਕਾਂ ਨੂੰ, ਦੇਸ਼ ਦੇ ਲੋਕਾਂ ਨੂੰ ਭਾਰਤੀ ਜਨਤਾ ਪਾਰਟੀ ਦਾ ਅੰਦਰੂਨੀ ਚਿਹਰਾ ਸਾਹਮਣੇ ਆ ਜੇ, ਪਤਾ ਲੱਗ ਜੇ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ, ਉਹਦਾ ਇੰਟਰਨਲ ਡਿਜ਼ਾਈਨ ਕੀ ਆ।
ਆਪਾਂ ਡਿਬੇਟ ਹੀ ਕਰ ਲਾਂਗੇ ਜੀ। You will have ample time. ਹਾਂ ਹਾਂ ਬੈਠੋ। ਬਿਲਕੁਲ
ਇਹ ਮੈਂ ਸਮਝਦਾ ਹੋਣਾ ਚਾਹੀਦਾ ਤੇ ਡਿਬੇਟ ਕਰਾ ਲਓ ਜੀ। ਕੋਈ ਕੋਈ ਉਹ ਨਹੀਂ।
ਆਪਾਂ ਪ੍ਰੋਪਰ ਪ੍ਰਸਤਾਵ ਲੈ ਆਵਾਂਗੇ ਜੀ। ਹਾਂ ਜੀ ਬਾਜਵਾ ਜੀ।
Rarest of rare, rarest of rare, ਅਸੀਂ ਆਪਣੇ ਸਿਆਸੀ ਵਿਰੋਧੀਆਂ ਦੀ ਇਸ ਜਿਹੜੀ ਇਹਨਾਂ ਨੇ ਪੇਸ਼ਕਸ਼ ਰੱਖੀ, ਅਸੀਂ ਉਹਨੂੰ ਐਕਸੈਪਟ ਕਰਦੇ, ਅਸੀਂ ਸਪੋਰਟ ਕਰਦੇ।
ਜੀ ਜੀ ਜੀ
ਇਹਦੀ ਜ਼ਰੂਰਤ ਹੈ, ਡਿਸਕਸ਼ਨ ਵੀ ਕਰੋ,
ਧੰਨਵਾਦ ਬਾਜਵਾ ਸਾਹਿਬ।
ਜੀ ਬਿਲਕੁਲ
ਇਹ ਜ਼ਰੂਰੀ ਹੈ, ਕਿਉਂਕਿ ਇਹ ਜਮਾਤ ਇੱਕ ਇਹੋ ਜਿਹੀ ਹੈ ਜਿਹਨੇ ਸ਼ਹੀਦ ਆਜ਼ਮ ਭਗਤ ਸਿੰਘ ਤੇ ਬਾਬਾ ਰਾਓ ਅੰਬੇਦਕਰ ਸਾਹਿਬ ਦੀ ਕਾਲੀ ਫੋਟੋ, ਤੁਸੀਂ ਵੇਖੋ ਸਹੀ, they have not even waited for a single minute.
ਜੀ ਜੀ ਜੀ
ਸਾਰਿਆਂ ਨੂੰ ਜਿਨ੍ਹਾਂ ਨੇ ਕਨਸਟੀਟਿਊਸ਼ਨ ਲੈ ਕੇ ਆਂਦੀ, ਜਿਸ ਦੇ ਅਧੀਨ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਪ੍ਰਾਈਮ ਮਿਨਿਸਟਰ ਬਣੇ ਨੇ, ਅਮਿਤ ਸ਼ਾਹ ਜੀ ਹੋਮ ਮਿਨਿਸਟਰ ਬਣੇ ਨੇ, ਮਿਸਿਸ ਰੇਖਾ ਗੁਪਤਾ ਚੀਫ ਮਿਨਿਸਟਰ ਬਣੇ ਨੇ, ਇੱਕ ਦਿਨ ਵੀ ਨਹੀਂ ਲਾਇਆ ਜੀ।
ਜੀ
ਇੱਥੋਂ ਸਾਫ਼ ਨਜ਼ਰ ਆਂਦਾ ਕਿ ਨਾ ਇਹਨਾਂ ਨੂੰ ਦਸਤਾਰ ਦੀ ਕਿਸੇ ਕਿਸਮ ਦੀ ਇੱਜ਼ਤ ਹੈ। ਉਹਨਾਂ ਦੀ ਮਹਾਨ ਸ਼ਹਾਦਤ ਵਾਸਤੇ ਅਸੀਂ ਕਈ ਦਫਾ ਕਈ ਚੀਜ਼ਾਂ ਮੰਗ ਚੁੱਕੇ ਹਾਂ, ਕਦੀ ਉਸ ਗੱਲ ਵੱਲ ਤਵੱਜੋ ਮੋਦੀ ਸਾਹਿਬ ਦੀ ਸਰਕਾਰ ਨੇ ਦਿੱਤੀ। ਜੋ ਭੀਮ ਰਾਓ ਅੰਬੇਦਕਰ ਸਾਹਿਬ ਦਾ ਜ਼ਿਕਰ ਇਹਨਾਂ ਨੇ ਕੀਤਾ, ਬਿਲਕੁਲ ਠੀਕ ਹੈ। ਜੇ ਵਸ ਚੱਲਦਾ, ਜੇ ਭਾਰਤੀ ਜਨਤਾ ਪਾਰਟੀ ਦੋ ਥਰਡ ਮੈਜੋਰਿਟੀ ਲੈ ਜਾਂਦੀ ਤੇ ਚੀਮਾ ਸਾਹਿਬ ਇਹ ਕਨਸਟੀਟਿਊਸ਼ਨ ਵੀ ਇਹਨਾਂ ਖਤਮ ਕਰ ਦੇਣੀ ਸੀ, ਰਿਜ਼ਰਵੇਸ਼ਨਸ ਵੀ ਸਾਰੀਆਂ ਮੁਕਾਣੀਆਂ ਸੀ। ਸੋ ਇਸ ਗੱਲ ਕਾਰਨ ਇਸ ਇਹਨਾਂ ਦੇ ਵਿਊ ਪੁਆਇੰਟ ਨੂੰ ਮੈਂ ਐਂਡੋਰਸ ਕਰਨਾ। ਤੁਸੀਂ time ਵੀ ਦਿਓ, ਇੱਥੇ ਪ੍ਰੋਪਰ ਡਿਬੇਟ ਵੀ ਹੋਏਗੀ।
thank you ਜੀ, ਪ੍ਰੋਪਰ ਕਰਾਂਗੇ।
Whole of our party endorses this stand of the Of and we want a unanimous resolution on this.
Thank you, ਠੀਕ।
And ਇਹਦੇ ਚ ਇੱਕ ਹੋਰ ਹੈ, ਜਿੱਥੇ ਤੁਸੀਂ ਸਾਡੀ ਇਹ ਗੁਜ਼ਾਰਿਸ਼, ਇਹ ਮੈਂ- ਮੈਂ ਇਹਨਾਂ ਨੂੰ ਇਹਨਾਂ ਦੇ ਜੋ ਇਹਨਾਂ ਨੇ ਇਸ ਟਾਈਮ ਪੇਸ਼ਕਸ਼ ਰੱਖੀ, ਅਸੀਂ ਉਹਨੂੰ ਐਕਸੈਪਟ ਕਰ ਰਹੇ ਹਾਂ। ਉਹਦੇ ਨਾਲ ਓਨਾ ਹੀ ਇੰਪੋਰਟੈਂਟ ਡਾਕਟਰ ਮਨਮੋਹਨ ਸਿੰਘ ਹੋਣਾਂ ਦੀ ਭਾਰਤ ਰਤਨਾ ਦੀ ਵੀ ਇੰਡੋਰਸਮੈਂਟ ਇਹੀ ਹਾਊਸ 'ਚ ਹੋਣੀ ਚਾਹੀਦੀ। Do both the things. ਇਹਦੇ ਨਾਲ ਯੂਨੈਨਿਮਸ ਮਤਾ ਕਰੀਏ, ਕੰਡੈਮ ਕਰੀਏ, ਦੂਸਰੇ ਪਾਸੇ ਯੂਨੈਨਿਮਸ ਮਤਾ ਕਰੀਏ, ਪੰਜਾਬ ਜਿਹੜੇ ਹਿੰਦੁਸਤਾਨ ਦੀ ਜਿਹੜੀ ਸਾਰਿਆਂ ਨਾਲੋਂ ਵੱਡੀ ਸ਼ਾਨ ਸੀ, ਉਹਨਾਂ ਨੂੰ ਵੀ ਅਸੀਂ ਭਾਰਤ ਰਤਨ ਨਾਲ ਨਵਾਜਣ ਵਾਸਤੇ ਸੈਂਟਰ ਨੂੰ ਇਹ ਦੋਨੋਂ ਚੀਜ਼ਾਂ ਲਿਖ ਕੇ।
Thank you.
Thank you.
Speaker Sahib.